ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਹੁਤ ਮੰਦਭਾਗੀ ਗੱਲ ਜਿਹੜੀ ਹਰਿਆਣਾ ਦੇ ਕੈਥਲ ਗਾਉਂ ਦੇ ਵਿੱਚ ਹੋਈ ਹੈ। ਸਰਦਾਰ ਸੁਖਵਿੰਦਰ ਸਿੰਘ ਆਪਣੀ ਦੁਕਾਨ ਵਧਾ ਕੇ ਜਿਸ ਵਕਤ ਘਰ ਵੱਲ ਜਾਣ ਲੱਗਾ ਔਰ ਉਹਦੇ ਨਾਲ ਹੀ ਫਾਟਕ ਦੇ ਉੱਤੇ ਮੋਟਰਸਾਈਕਲ ਤੇ ਜਿਹੜੇ ਦੋ ਸਵਾਰ ਉੱਥੇ ਆਏ, ਜਿਸ ਤਰੀਕੇ ਦੇ ਨਾਲ ਮੰਦੀ ਸ਼ਬਦਾਵਲੀ ਉਹਦੇ ਨਾਲ ਵਰਤੀ, ਉਹਨੂੰ ਖਾਲਿਸਤਾਨੀ ਕਹਿ ਕੇ ਪ੍ਰਵੋਕ ਕਰਨ ਦੀ ਗੱਲ ਕੀਤੀ ਹੈ ਔਰ ਉਸ ਤੋਂ ਬਾਅਦ ਆਪਸ ਵਿੱਚ ਇਹਨਾਂ ਦੀ ਗਰਮਾ ਸਰਦੀ ਹੋਣ ਤੋਂ ਬਾਅਦ ਉਹਨੂੰ ਇੱਟਾਂ ਨਾਲ ਮਾਰਿਆ ਗਿਆ। ਮੈਂ ਸਮਝਦਾ ਕਿ ਅੱਜ ਹਰਿਆਣਾ ਸੂਬੇ ਦੇ ਵਿੱਚ ਸਰਕਾਰ ਨੂੰ ਸੰਗਿਆਨ ਲੈਣ ਦੀ ਲੋੜ ਹੈ ਕਿ ਇਹੋ ਜਿਹੇ ਸ਼ਰਾਰਤੀ ਅਨਸਰ ਜਿਹੜੇ ਇੱਕ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਪੰਜਾਬ ਹਰਿਆਣਾ ਦੇ ਵਿੱਚ ਸੁੱਖ ਸ਼ਾਂਤੀ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਆਪਸ ਵਿੱਚ ਹਿੰਦੂ ਸਿੱਖ ਭਾਈਚਾਰੇ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਜਿਨ੍ਹਾਂ ਕਰਕੇ ਅੱਜ ਇਸ ਪੂਰੇ ਸਮਾਜ ਦੇ ਵਿੱਚ ਬਹੁਤ ਬੜਾ ਰੋਸ ਹੈ ਕਿ ਕਿਸੇ ਵੀ ਸਿੱਖ ਨੂੰ ਰਾਹ ਚੱਲਦੇ ਹੋਏ ਤੁਸੀਂ ਖਾਲਿਸਤਾਨੀ ਕਹੋਗੇ ਤੇ ਫਿਰ ਜਦ ਉਹ ਰਿਸਪੌਂਸ ਅੱਗੋਂ ਕਰੇਗਾ ਤੇ ਕਿਧਰੇ ਨਾ ਕਿਧਰੇ ਤਕਰਾਰ ਹੁੰਦਾ। ਤੁਸੀਂ ਕੁਝ ਦਿਨਾਂ ਪਹਿਲੇ ਏਅਰਪੋਰਟ ਤੇ ਵੀ ਕੋਈ ਹਾਦਸਾ ਦੇਖਿਆ, ਮਗਰ ਮੈਂ ਸਮਝਦਾ ਕਿ ਹਰਿਆਣਾ ਦੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਲਿਖਿਤ ਤੌਰ ਦੇ ਉੱਤੇ ਵੀ ਬੇਨਤੀ ਕੀਤੀ ਹੈ, ਡੀਜੀਪੀ ਸਾਹਿਬ ਨੂੰ ਵੀ ਲਿਖਿਤ ਤੌਰ ਤੇ ਬੇਨਤੀ ਕੀਤੀ ਹੈ ਔਰ ਵੀਡੀਓ ਰਾਹੀਂ ਵੀ ਬੇਨਤੀ ਕਰਾਂਗਾ ਕਿ ਐਸੇ ਸ਼ਰਾਰਤੀ ਅਨਸਰਾਂ ਨੂੰ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਵੇ ਔਰ ਨਾਲ ਨਾਲ ਸੂਬੇ ਦੇ ਵਿੱਚ ਇੱਕ ਐਸਾ ਮਾਹੌਲ ਬਣਾਇਆ ਜਾਏ ਤਾਂ ਕਿ ਕਿਧਰੇ ਹਿੰਦੂ ਸਿੱਖਾਂ ਦੇ ਵਿੱਚ ਕਿਤੇ ਟਕਰਾਵ ਦੀ ਜਿਹੜਾ ਇਹ ਟਕਰਾਵ ਸ਼ੁਰੂ ਨਾ ਹੋ ਜਾਏ। ਸੋ ਮੈਂ ਸਮਝਦਾ ਕਿ ਇਹ ਸੂਬੇ ਦੇ ਸੀਐਮ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ ਔਰ ਇਹ ਜਿਹੜੇ ਇਸ ਜਵਾਨ ਨਾਲ ਹੋਇਆ, ਸੁਖਵਿੰਦਰ ਸਿੰਘ ਦੇ ਨਾਲ, ਇਹੋ ਜਿਹੀ ਹਾਦਸਾ ਕਿਸੇ ਨਾਲ ਨਾ ਵਾਪਰੇ। ਔਰ ਮੈਂ ਸੁਖਵਿੰਦਰ ਵੀ ਉਹਨਾਂ ਨੂੰ ਵੀ ਕਹਾਂਗਾ ਕਿ ਤੁਹਾਡੇ ਨਾਲ ਜੇ ਧੱਕੇ ਦੇ ਖਿਲਾਫ ਜਿਹੜੀ ਤੁਹਾਡੀ ਕੰਪਲੇਂਟ ਲਿਖੀ ਗਈ ਹੈ, ਅਗਰ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਨਾਲ ਖਲੋਤੀ ਹੈ। ਤੁਸੀਂ ਸਾਡੇ ਤੱਕ ਅਪਰੋਚ ਕਰੋ ਔਰ ਅਸੀਂ ਦੇਖਾਂਗੇ, ਸੁਨਿਸ਼ਚਿਤ ਕਰਾਵਾਂਗੇ ਕਿ ਇਹੋ ਜਿਹੇ ਦੋਸ਼ੀ ਜਿਹੜੇ ਖੁੱਲ੍ਹੇਆਮ ਇੱਟਾਂ ਮਾਰ-ਮਾਰ ਕੇ ਲੋਕਾਂ ਨੂੰ ਜਾਨੋਂ ਮਾਰਨ ਤੱਕ ਦੀ ਕੋਸ਼ਿਸ਼ਾਂ ਕਰਦੇ ਨੇ, ਇਹ ਖੁੱਲ੍ਹੇ ਨਾ ਰਹਿਣ। ਸੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਨਾਲ ਹਮੇਸ਼ਾ ਖਲੋਤੀ ਹੈ, ਖਲੋਤੀ ਰਹੇਗੀ।